ਅਰੇ ਭਾਈ ਆਓ ਨਹੀਂ ਮੈਂ ਆਓ। ਹਾਂ, ਉਹ ਪ੍ਰਧਾਨ ਆ ਜਾ ਪ੍ਰਧਾਨ।
ਵੀ ਆ ਜਾ ਕਰਾ।
ਉਹ ਲੰਬੇ ਰੁਦੋ ਲੈ ਜਾ।
ਇੱਥੇ ਤੇ ਬਹਿੰਦੇ ਸੀ ਦੋਨੇ।
ਸੁੱਕੇ ਮੈਂ ਤਾਂ ਬਥੇਰੇ ਸੁੱਕੇ ਫੋਟੋ ਫੋਟੋ ਖਿੱਚਦੇ ਯਾਰ।
ਮੈਂ ਤਾਂ ਬਥੇਰੇ ਝੂਟੇ ਲਏ ਆ ਤੇ ਪਹਿਲਾਂ। ਹੈਲੋ।
ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਜੈਸਲਮੇਰ ਦੀਆਂ ਪਹਾੜੀਆਂ ਦੇ ਵਿੱਚ। ਥਾਰ ਥਾਰਾਂ ਤੇ ਆਏ ਹਾਂ ਤੇ ਤੁਸੀਂ ਆਏ ਦੇਖੋ ਵੀ ਇੱਥੇ ਰੌਣਕ ਮੇਲਾ ਦੇਖੋ ਕਿੰਨਾ ਵਧੀਆ ਲੱਗਿਆ ਹੋਇਆ। ਮੌਜ ਮਸਤੀਆਂ ਆਨੰਦ ਮਾਣ ਰਹੇ ਨੇ ਸਾਰੇ। ਦੇਖੋ, ਉਹ ਬੱਲੇ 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 ਬੱਲੇ। ਜੈਸਲਮੇਰ ਰਾਜਸਥਾਨ ਦੇ ਟਿੱਬਿਆਂ 'ਚ ਮਾਰੂਥਲ ਦੇ ਜਹਾਜ਼ ਦੇਖੋ, ਚਾਰੇ ਪਾਸੇ ਕੈਂਪ ਲੱਗੇ ਹੋਏ ਨੇ, ਥਾਰਾਂ ਘੁੰਮਦੀਆਂ ਪੂਰੀਆਂ ਟਿੱਬਿਆਂ ਦੇ ਵਿੱਚ ਥਾਰਾਂ। ਪੂਰੇ ਟਿੱਬਿਆਂ ਤੇ ਦੇਖੋ, ਐ ਤਹਾਂ ਤੇ ਇੱਕ ਰੇਤਾ ਹੀ ਰੇਤਾ ਹੈ, ਟਿੱਬੇ ਹੀ ਟਿੱਬੇ ਹੈ। ਲਓ, ਪੂਰਾ ਆਨੰਦ। ਜੰਗਲ 'ਚ ਮੰਗਲ ਲਾ ਰੱਖੇ ਨੇ ਇਹਨਾਂ ਨੇ। ਦੇਖੋ, ਆ ਸਾਡੇ ਅੰਗਰੇਜ਼ ਮਿੱਤਲ ਜੀ ਊਠ ਤੇ ਸਵਾਰੀ ਕਰ ਰਹੇ ਨੇ। ਇਹ
ਆਇਓ ਨਾ ਯਾਰ।
ਚੜ ਗਈ ਜੋੜੀ ਇਹ। ਬੱਲੇ।
ਪਵਨ।
ਸਾਡੇ ਮਿੱਤਲ ਸਾਹਿਬ ਦੋਨੇ ਮਿੱਤਲ। ਓ ਬੱਲੇ।
ਬਹੁਤ ਚੜਿਆ ਹੋਇਆ ਮੈਂ।
ਆਏ ਹਾਏ।
ਥੋੜੀ ਚੜਿਆ ਤੇ ਮੈਂ।
ਚੱਲ ਵੀ ਚੱਲ ਵੀ ਚੱਲ ਵੀ, ਲੈ ਜਾ।
ਉਹਨੂੰ ਨਾਲ ਬਿਠਾ ਦੇ।
ਉਹ ਬਿਠਾਉਣੇ, ਠਹਿਰ ਜਾ ਕਰਾਂ।
ਓਏ ਆ ਯਾਰ।
ਬਹਿਨੇ ਆ, ਬਹਿੰਦਾ ਬਹਿੰਦਾ ਚੱਲ। ਉਹ ਬਹਿਨੇ ਆ।
ਲੈ ਮੈਂ ਬਣਾ।